ਪਿਛਲੇ ਦਿਨੀ ਜਿਹੜਾ ਡੇਰਾ ਪਾਪਾ ਨਾਨਕ ਤੇ ਹਲਕੇ ਚ ਸਾਰੇ ਪੰਜਾਬ ਚ ਹੜਾ ਨੇ ਤਬਾਈ ਵਿੱਚ ਆਈ ਸੀ ਉਹਦੇ ਸਬੰਧ ਚ ਕੈਬਨਟ ਦੇ ਵਜ਼ੀਰ ਸਰਦਾਰ ਹਰਪਾਜਨ ਸਿੰਘ ਜੀ ਟੀਓ ਸਾਹਿਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਅੱਜ ਕੋਠੇਪਿੰਡ ਚ ਆਏ ਨੇ ਔਰ ਜਿਹੜੇ ਲਾਭਪਾਤਰੀ ਆ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਅੱਜ ਚੈੱਕ ਵੰਡੇ ਨੇ ਉਹਨਾਂ ਦੇ ਖਾਤਿਆਂ ਚ ਪੈਸੇ ਪੈਣੇ ਨੇ ਉਹਦੇ ਸਬੰਧ ਚ ਅੱਜ ਜਿਹੜਾ ਪ੍ਰੋਗਰਾਮ ਕੋਠੇਪਿੰਡ ਚ ਲਿਖਿਆ ਗਿਆ ਵੇਖੋ ਜਿਹੜੇ ਬਟਾਲੇ ਗੋਲੀ ਚੱਲੀ ਆ ਪਿਛਲੇ ਦਿਨੀ ਉਹ ਬਹੁਤ ਮਾੜੀ ਗੱਲ ਆ ਐਸੇ ਇਨਸੀਡੈਂਟ ਨਹੀਂ ਵਾਪਰਨੇ ਚਾਹੀਦੇ ਤਾਂ ਲਾਰਡ ਅੰਡਰ ਜਿਹੜਾ ਪੂਰਾ ਕੰਟਰੋਲ ਏਟ ਆ ਜਿੰਨੇ ਜਿੰਨੇ ਵੀ ਇਸ ਵਾਰਤਾ ਤਨੂੰ ਅੰਜਾਮ ਦਿੱਤਾ ਹੈ ਉਹ ਅੱਜ ਨਹੀਂ ਤਾਂ ਕੱਲ ਉਹ ਜ਼ਰੂਰ ਸਲਾਖਾਂ ਦੇ ਵਿੱਚ ਹੋਏਗਾ ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਕੋਠੇ ਵਿੱਚ ਅਸੀਂ ਅੱਜ ਆਪਾਂ ਖੜੇ ਆ ਤੁਹਾਨੂੰ ਪਤਾ ਪਿਛਲੇ ਦਿਨੀ ਪੰਜਾਬ ਭਿਆੰਕਰ ਹੜ੍ਹਾਂ ਦੀ ਮਾਰ ਹੇਠ ਆ ਗਿਆ ਸੀਗਾ ਕਾਫੀ ਨੁਕਸਾਨ ਹੋਇਆ ਸਾਡਾ 60 ਦੇ ਕਰੀਬ ਲੋਕਾਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ 5 ਲੱਖ ਏਕੜ ਜ਼ਮੀਨ ਜਿਹੜੀ ਸੀਗੀ ਫਸਲ ਜਿਹੜੀ ਸੀਗੀ ਉਹ ਤਬਾਹ ਹੋ ਗਈ ਅਣਗਿਣਤ ਪਸ਼ੂ ਮਾਲ ਡੰਗਰ ਰੋੜ ਗਿਆ ਪੋਲ ਖਰਾਬ ਹੋ ਗਏ ਸੜਕਾਂ ਟੁੱਟ ਗਈਆਂ ਸਕੂਲ ਟਹਿ ਟੇਰੀ ਹੋ ਗਏ ਕਾਲਜ ਟਹਿ ਟੇਰੀ ਹੋ ਗਏ ਹਸਪਤਾਲਾਂ ਦੀਆਂ ਬਿਲਡਿੰਗਾਂ ਦਾ ਮਜ਼ੂਰ ਹੋ ਗਿਆ ਸੋ ਬਹੁਤ ਨੁਕਸਾਨ ਪੰਜਾਬ ਦਾ ਹੜ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਕੀਤਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਮੁਆਵਜ਼ੇ ਦੀ ਰਾਸ਼ੀ ਆ ਦਿਵਾਲੀ ਦੇ ਤਿਉਹਾਰ ਤੋਂ ਪਹਿਲਾਂ ਪਹਿਲਾਂ ਅਸੀਂ ਲੋਕਾਂ ਨੂੰ ਪੁੱਛਦੀ ਕਰਾਂਗੇ ਔਰ 20000 ਰੁਪਿਆ ਪ੍ਰਤੀ ਏਕੜ ਮੁਆਵਜ਼ਾ ਜਿਹੜਾ ਕਿ ਪੂਰੇ ਭਾਰਤ ਦੇ ਸਾਰੇ ਪ੍ਰਾਂਤਾਂ ਤੋਂ ਵੱਧ ਆ ਕਿਸੇ ਪ੍ਰਾਂਤ ਦੇ ਵਿੱਚ 20000 ਰੁਪਿਆ ਫਸਲ ਨੁਕਸਾਨੀ ਕਈ ਦਾ ਮੁਆਵਜ਼ਾ ਨਹੀਂ ਮਿਲਦਾ ਸੋ 20000 ਰੁਪਿਆ ਮੁਆਵਜ਼ਾ ਐਲਾਨਿਆ 74 ਕਰੋੜ ਰੁਪਏ ਦੇ 20 ਦਿੱਤੇ ਜਾਣੇ ਨੇ ਜਿਸ ਦਾ ਖੇਤ ਉਸ ਦੀ ਰੇਤ ਪ੍ਰੋਗਰਾਮ ਸ਼ੁਰੂ ਕੀਤਾ ਸੋ ਲੋਕਾਂ ਨੂੰ ਹੜ੍ਹਾਂ ਦੀ ਮਾਰ ਤੋਂ ਬਾਹਰ ਕੱਢਣ ਵਾਸਤੇ ਸਰਕਾਰ ਦਿਨ ਰਾਤ ਇੱਕ ਕਰ ਰਹੀ ਆ ਪਹਿਲਾਂ ਹੜ੍ਹਾਂ ਦੇ ਦੌਰਾਨ ਮਿਹਨਤ ਕੀਤੀ ਫਿਰ ਹੜ੍ਹਾਂ ਤੋਂ ਬਾਅਦ ਤੁਰੰਤ ਜਦੋਂ ਪਾਣੀ ਉਤਰਿਆ ਤੇ ਉਦੋਂ ਰਾਹਤ ਕਾਰ ਜਿਹੜੇ ਸੀਗੇ ਉਦੋਂ ਵੀ ਜਾਰੀ ਰੱਖੇ ਜਦੋਂ ਹੜ ਸੀਗੇ ਤੇ ਹੁਣ ਪੁਨਰ ਨਿਵਾਸ ਵਾਸਤੇ ਜਿਹੜਾ ਆ ਉਹ ਕੰਮ ਸ਼ੁਰੂ ਕੀਤਾ ਸੋ ਅੱਜ ਅਸੀਂ ਇੱਥੇ 485 ਕੋਠੇ ਪਿੰਡ ਦੇ ਜਿਹੜੇ ਲਾਹ ਪਾਤਰੀ ਨੇ 485 ਸਾਡੇ ਕੋਲ ਉਹਨਾਂ ਦੀ ਗਿਣਤੀ ਆਈ ਆ ਉਹਨਾਂ ਨੂੰ 40 ਲੱਖ ਤੇ 75000 ਰੁਪਏ ਦੀ ਜਿਹੜੀ ਅਮਾਉਂਟ ਆ ਰਾਸ਼ੀ ਆ ਉਹਨਾਂ ਨੂੰ ਵੰਡੀ ਗਈ ਆ ਸਾਡੇ ਮਾਨਯੋਗ ਐਮਐਲਏ ਸਰਦਾਰ ਗੁਰਦੀਪ ਸਿੰਘ ਜੀ ਰੰਦਾਵਾ ਸਾਹਿਬ ਜਿਹੜੇ ਇਸ ਹਲਕੇ ਲਈ ਵਕੂਬੀ ਪ੍ਰਤੀਨਿਧਤਾ ਕਰ ਰਹੇ ਨੇ ਉਹਨਾਂ ਨੇ ਹੜ੍ਹਾਂ ਦੇ ਦੌਰਾਨ ਤਾਂ ਜਿਹੜਾ ਕੰਮ ਕੀਤਾ ਯਾ ਉਹ ਤੇ ਕਿਸੇ ਤੋਂ ਲੁਕਿਆਛਿਪਿਆ ਨਹੀਂ ਉਸ ਤੋਂ ਬਾਅਦ ਵੀ ਇਕੱਲੇ-ਇਕੱਲੇ ਪਿੰਡ ਦੇ ਵਿੱਚ ਜਾ ਕੇ ਆਪ ਮਤਲਬ ਜਿਨ੍ਹਾਂ ਜਿਨ੍ਹਾਂ ਦੇ ਨੁਕਸਾਨ ਹੋਏ ਨੇ ਉਹਨਾਂ ਨਾਲ ਰਾਫਤਾ ਕੰਮ ਕਾਇਮ ਕਰ ਰਹੇ ਨੇ ਛੇ ਅਸੀਂ ਜਿਨ੍ਹਾਂ ਦੇ ਘਰ ਟੜ ਟੇਰੀ ਹੋਏ ਸੀਗੇ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਕਿੰਨੇ ਉਹਨਾਂ ਨੂੰ ਕਿੰਨਾ ਮੁਆਵਜ਼ਾ ਆਇਆ 3,20,000 ਰੁਪਿਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਗਿਆ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਪੂਰੇ ਹੜ੍ਹਾਂ ਦੇ ਵਿੱਚ ਵੀ ਐਕਟਿਵ ਸੀਗੇ ਉਹਨ ਵੀ ਜੋ ਜੋ ਨੁਕਸਾਨ ਹੋਏ ਨੇ ਉਹਦੀ ਪਰਪਾਈ ਵਾਸਤੇ ਆਪਣੇ ਜਿਹੜੇ ਇਹਨਾਂ ਦੇ ਅਧਿਕਾਰੀ ਨੇ ਉਹਨਾਂ ਨੂੰ ਸਮੇਂ-ਸਮੇਂ ਦੇਸ਼ਾ ਨਿਰਦੇਸ਼ ਲੈ ਕੇ ਦਿੰਦੇ ਰਹਿੰਦੇ ਨੇ ਅਦਿੱਤਿਆ ਜੀ ਜਿਹੜੇ ਐਸ.ਡੀ.ਐਮ ਨੇ ਇਸ ਇਲਾਕੇ ਦੇ ਬਹੁਤ ਮਿਹਨਤ ਕਰ ਰਹੇ ਨੇ ਸੋ ਮੇਰੀ ਆ ਸਭ ਨੂੰ ਅਪੀਲ ਆ ਕਿ ਜੋ ਕੁਝ ਹੜ੍ਹਾਂ ਦੇ ਵਿੱਚ ਨੁਕਸਾਨ ਨੁਕਸਾਨ ਹੋਏ ਨੇ ਉਹ ਤਾਂ ਉਹਨਾਂ ਦੀ ਪੂਰੀ ਪਰਭਾਈ ਤੇ ਸ਼ਾਇਦ ਸਭ ਸੰਭਵ ਨਹੀਂ ਆ ਪਰ ਜਿਹੜੇ ਜਿਹੜੇ ਵੀ ਪੈਸੇ ਆ ਰਹੇ ਨੇ ਲੋਕਾਂ ਵਾਸਤੇ ਉਹ ਲੋਕਾਂ ਤੱਕ ਸਹੀ ਸਮੇਂ ਤੇ ਤੇ ਜਲਦੀ ਉਹ ਜਨੇ ਚਾਹੀਦੇ ਨੇ ਔਰ ਉਹ ਮਾਨ ਸਾਹਿਬ ਪਚਾ ਰਹੇ ਨੇ ਤਾਂ ਕਿ ਉਹਨਾਂ ਦੇ ਜ਼ਖਮਾਂ ਦੇ ਉੱਤੇ ਮਲਮ ਜੜੀਆਂ ਉਲਾਈ ਜਾਵੇ